ਅੱਜ ਅਸੀਂ ਆਪਦੇ ਭਤੀਜ ਨੂੰ, ਜੋ ਕਾਂਗਰਸੀ ਪਰਿਵਾਰ ਪੁਰਾਣਾ, ਕਾਂਗਰਸ ਦੇ ਨਾਲ ਜੁੜਿਆ ਹੋਇਆ, 2022 ਵਿੱਚ ਪੂਰੇ ਜ਼ੋਰ ਨਾਲ, ਤਨ ਔਰ ਮਨ ਨਾਲ, ਧਨ ਨਾਲ ਇਸ ਪਰਿਵਾਰ ਨੇ ਮੇਰੀ ਇਮਦਾਦ ਕੀਤੀ ਹੈ। ਹਾਰਾਂ ਜਿੱਤਾਂ ਬਣੀਆਂ ਰਹੀਆਂ। ਸੋ ਅੱਜ ਸ਼ੈਂਕੀ ਜੀ ਨੂੰ, ਜਿਹੜੇ ਐਡਵੋਕੇਟ ਨੇ, ਚੰਗੇ ਐਡਵੋਕੇਟ ਨੇ, ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ, ਜ਼ਿਲ੍ਹੇ 'ਚ ਨਾਂ ਹੈ, ਉਹਨਾਂ ਨੂੰ ਜ਼ਿਲ੍ਹੇ ਦਾ ਲੀਗਲ ਸੈੱਲ ਦਾ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ। ਉਹਦੇ ਵਾਸਤੇ ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਡਾ ਬੱਚਾ ਵੱਧ ਚੜ੍ਹ ਕੇ ਪਾਰਟੀ ਦੇ ਵਾਸਤੇ ਕੰਮ ਕਰੇ ਤੇ ਪਾਰਟੀ ਹਾਈ ਕਮਾਂਡ ਇਹਨੂੰ ਹੋਰ ਅਹੁਦੇ ਬਰਕਰਾਰ ਰੱਖੇ ਦੇਣ ਵਾਸਤੇ। ਜਿਹੜੇ ਕੰਮ ਕਰਨ ਵਾਲੇ ਪਰਿਵਾਰ ਨੇ, ਕੰਮ ਕਰਨ ਵਾਲੇ ਬੱਚੇ ਨੇ, ਉਹਨਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ, ਜਿਹਦੇ ਨਾਲ ਪਾਰਟੀ ਮਜ਼ਬੂਤ ਹੋਵੇ। ਜੈ ਹਿੰਦ।
ਠੀਕ ਹੈ। ਹਾਂਜੀ।
ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਵਿਜੇ ਸ਼ਰਮਾ ਡਿੰਕੂ ਜੀ, ਰਾਹੁਲ ਕਾਲੀਆ ਜੀ, ਯੂਥ ਕਾਂਗਰਸ ਦੇ ਪੰਜਾਬ ਦੇ ਜਨਰਲ ਸਕੱਤਰ ਤੇ ਆਫਿਸ ਇੰਚਾਰਜ, ਨਾਲ ਆਏ ਚੰਨੀ ਇਕਬਾਲ ਜੀ, ਮਾਈਨੋਰਟੀ ਸੈੱਲ ਦੇ ਸਾਡੇ ਜ਼ਿਲ੍ਹਾ ਪ੍ਰਧਾਨ, ਯੂਥ ਕਾਂਗਰਸ ਦੇ ਹਲਕਾ ਖਰੜ ਦੇ ਜਨਰਲ ਸਕੱਤਰ ਮਨਪ੍ਰੀਤ ਸੋਹਲ ਜੀ, ਨਿਪੁੰਨ ਜੀ, ਮੈਂ ਅੱਜ ਮੇਰੇ ਘਰ ਨਿਵਾਸ ਪਹੁੰਚਣ ਤੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਨਿਮਾਣੇ ਨੂੰ ਜੋ ਪਾਰਟੀ ਵੱਲੋਂ ਸੇਵਾ ਲੱਗੀ ਹੈ ਕਾਂਗਰਸ ਪਾਰਟੀ ਦੇ ਲੀਗਲ ਸੈੱਲ ਦੇ ਪ੍ਰਧਾਨ ਜ਼ਿਲ੍ਹਾ ਹੋਣ ਦੀ, ਮੈਂ ਤਨਦੇਹੀ ਨਾਲ, ਮਿਹਨਤ ਨਾਲ ਉਸ ਫੈਸਲੇ ਤੇ ਫੁੱਲ ਚੜ੍ਹਾਉਣਾ ਤੇ ਆਪਣੀ ਮਿਹਨਤ ਨਾਲ ਜਿੰਨਾ ਪਾਰਟੀ ਲਈ ਕੰਮ ਕਰ ਸਕਾਂ, ਮੈਂ ਕਰਦਾ ਰਹਾਂਗਾ। ਸੋ ਮੈਂ ਇਹਨਾਂ ਨੇ ਆਸ਼ੀਰਵਾਦ ਦਿੱਤਾ, ਇਹਨਾਂ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।